ਸਭ ਤੋਂ ਪਹਿਲਾਂ ਹਰ ਇੱਕ ਜਥੇਬੰਦੀ, ਹਰ ਸਿੱਖ ਦਾ ਧੰਨਵਾਦ ਹੈ। ਜੋ ਵੀ ਕਦਮ ਮੈਂ ਲਿਆ ਸੀ, ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ। ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ। ਮਾਣ ਸਨਮਾਨ ਹਰ ਸਿੱਖ ਨੇ, ਹਰ ਪੰਥ ਦੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ। ਚਲੋ, ਇਹਨਾਂ ਨੇ ਵੀ ਮੇਰੇ ਉਸ ਕਦਮ ਦਾ, ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ, ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ, ਸਿੱਖ ਦੀ ਪਹਿਚਾਣ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ। ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਅੱਗੇ ਆਈ ਹੈ। ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ। ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ, ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ। ਸਾਨੂੰ ਚੈਲੰਜਸ ਕਰਦੇ ਨੇ। ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ, ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ we, but ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਹੈ ਆਪਣੀ ਆਈਡੈਂਟੀਟੀ ਨੂੰ ਲੈ ਕੇ। ਚਾਹੇ ਕਰਨਾ ਪਿਆ, ਪਰ ਮੈਨੂੰ ਦੁੱਖ ਨਹੀਂ ਹੈ, ਠੀਕ ਹੈ। ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ, ਸਾਡੀ ਲੋੜ ਹੈ। ਅਸੀਂ ਪੰਥ ਦੇ ਲਈ, ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ, ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਭ ਤੋਂ ਪਹਿਲਾਂ ਹਰ ਇੱਕ ਜਥੇਬੰਦੀ, ਹਰ ਸਿੱਖ ਦਾ ਧੰਨਵਾਦ ਹੈ। ਜੋ ਵੀ ਕਦਮ ਮੈਂ ਲਿਆ ਸੀ, ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ। ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ। ਮਾਣ ਸਨਮਾਨ ਹਰ ਸਿੱਖ ਨੇ, ਹਰ ਪੰਥ ਦੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ। ਚਲੋ, ਇਹਨਾਂ ਨੇ ਵੀ ਮੇਰੇ ਉਸ ਕਦਮ ਦਾ, ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ, ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ, ਸਿੱਖ ਦੀ ਪਹਿਚਾਣ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ। ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਅੱਗੇ ਆਈ ਹੈ। ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ। ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ, ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ। ਸਾਨੂੰ ਚੈਲੰਜਸ ਕਰਦੇ ਨੇ। ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ, ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ we, but ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਹੈ ਆਪਣੀ ਆਈਡੈਂਟੀਟੀ ਨੂੰ ਲੈ ਕੇ। ਚਾਹੇ ਕਰਨਾ ਪਿਆ, ਪਰ ਮੈਨੂੰ ਦੁੱਖ ਨਹੀਂ ਹੈ, ਠੀਕ ਹੈ। ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ, ਸਾਡੀ ਲੋੜ ਹੈ। ਅਸੀਂ ਪੰਥ ਦੇ ਲਈ, ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ, ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਭ ਤੋਂ ਪਹਿਲਾਂ ਹਰ ਇੱਕ ਜਥੇਬੰਦੀ, ਹਰ ਸਿੱਖ ਦਾ ਧੰਨਵਾਦ ਹੈ। ਜੋ ਵੀ ਕਦਮ ਮੈਂ ਲਿਆ ਸੀ, ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ।
ਹਰ ਇੱਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ। ਮਾਨ ਸਨਮਾਨ ਹਰ ਸਿੱਖ ਨੇ, ਹਰ ਪੰਥ ਦੇ ਹਰ ਉਸ ਬੰਦੇ ਨੇ ਮੈਨੂੰ ਦਿੱਤਾ ਆ। ਅੱਜ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ। ਚਲੋ, ਇਹਨਾਂ ਨੇ ਵੀ ਮੇਰੇ ਉਸ ਕਦਮ ਦਾ, ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ, ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ, ਸਿੱਖ ਦੀ ਪਹਿਚਾਣ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ। ਤੇ ਜਿਸ ਸੰਸਥਾ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਵੀ ਅੱਗੇ ਆਈ ਹੈ। ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ। ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ। ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ, ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ। ਸਾਨੂੰ ਚੈਲੰਜਸ ਕਰਦੇ ਨੇ। ਮੈਂ ਖੁਦ ਕਹਿ ਰਹੀ ਹਾਂ ਕਿ ਮੈਂ ਕੰਪੀਟ ਕਰ ਰਹੀ ਹਾਂ, ਪ੍ਰੈਪਰੇਸ਼ਨ ਕਰ ਰਹੀ ਹਾਂ ਆਪਣੀ ਸਟੱਡੀ ਵਾਈਜ਼ we, but ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਹੈ ਆਪਣੀ ਆਈਡੈਂਟੀਟੀ ਨੂੰ ਲੈ ਕੇ। ਚਾਹੇ ਕਰਨਾ ਪਿਆ, ਪਰ ਮੈਨੂੰ ਦੁੱਖ ਨਹੀਂ ਹੈ, ਠੀਕ ਹੈ। ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ, ਸਾਡੀ ਲੋੜ ਹੈ। ਅਸੀਂ ਪੰਥ ਦੇ ਲਈ, ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਣ ਦੇ ਨਾਲ ਅੱਗੇ ਆਓ, ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ।